ਕਿਹਨਾਂ ਦੀ ਗਦਾਰੀ ਕਰਕੇ ਸਿੱਖ ਰਾਜ ਦਾ ਪਤਨ ਹੋਇਆ ਤੇ ਪਹਿਲਾ ਐਂਗਲੋ ਸਿੱਖ ਵਾਰ ਜਿਹੜਾ ਹੈ ਉਹ ਕਦੋਂ ਸ਼ੁਰੂ ਹੋਇਆ, ਇਹ ਸਾਰਾ ਇਤਿਹਾਸ ਜਿਹੜਾ ਉਹ ਆਪਾਂ ਇਸ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ ਕਿ ਕਿੰਨੀ ਤਰੀਕ ਨੂੰ ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਸ਼ੁਰੂ ਹੋਇਆ ਤੇ ਕਿਸ ਜਗ੍ਹਾ ਤੇ ਸ਼ੁਰੂ ਹੋਇਆ। ਪਰ ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜਾਣਕਾਰੀ ਜਿਹੜੀ ਹੈ ਉਹ ਹਰ ਦੇਖਣ ਵਾਲੇ ਤੱਕ ਪਹੁੰਚ ਸਕੇ। ਅੱਜ ਆਪਾਂ ਆਏ ਹੋਏ ਹਾਂ ਜੀ ਮੁੱਦਕੀ ਦੀ ਧਰਤੀ ਤੇ, ਜਿੱਥੇ ਪਹਿਲਾ ਐਂਗਲੋ ਸਿੱਖ ਵਾਰ ਸ਼ੁਰੂ ਹੋਇਆ ਸੀਗਾ ਤੇ ਕੀ ਸਬੱਬ ਬਣਿਆ ਸੀ, ਕੀ ਮਾਹੌਲ ਬਣਿਆ ਸੀ, ਕਿਉਂ ਸ਼ੁਰੂ ਹੋਈ ਇਹ ਲੜਾਈ, ਉਹ ਸਾਰਾ ਆਪਾਂ ਡਿਟੇਲ ਦੇ ਵਿੱਚ ਅੱਗੇ ਵੀਡੀਓ 'ਚ ਸਾਂਝਾ ਕਰਾਂਗੇ। ਇਹ ਮੈਮੋਰੀਅਲ ਜਿਹੜਾ ਹੈ ਉਸ ਟਾਈਮ ਦੀ ਯਾਦ ਵਿੱਚ ਇੱਥੇ ਬਣਾਇਆ ਗਿਆ ਹੈ। 18 ਦਸੰਬਰ 1845 ਦੇ ਵਿੱਚ ਸ਼ਾਮ ਦੇ ਟਾਈਮ ਇਹ ਲੜਾਈ ਸ਼ੁਰੂ ਹੋਈ ਸੀ ਤੇ ਕਾਫੀ ਜ਼ਿਆਦਾ ਜਿਹੜਾ ਹੈ ਨੁਕਸਾਨ ਹੋਇਆ ਸੀ, ਕਤਲੋ ਗਾਰਤ ਹੋਈ ਸੀ ਤੇ ਬਹੁਤ ਭਿਆਨਕ ਲੜਾਈ ਸੀ, ਜਿਹਦੇ ਵਿੱਚ ਕਾਫੀ ਜ਼ਿਆਦਾ ਜਾਨਾਂ ਜਿਹੜੀਆਂ ਉਹ ਗਈਆਂ ਸੀ। ਉਸ ਦੀ ਯਾਦ ਵਿੱਚ ਇਹ ਮੈਮੋਰੀਅਲ ਬਣਿਆ ਹੋਇਆ ਹੈ। ਅੱਗੇ ਨਾਲ ਹੀ ਗੁਰੂ ਘਰ ਵੀ ਬਣਿਆ ਹੋਇਆ ਹੈ। ਆਪਾਂ ਗੁਰੂ ਘਰ ਦੇ ਵੀ ਜਾ ਕੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਵਾਵਾਂਗੇ ਤੇ ਸਾਰਾ ਜਿਹੜਾ ਇਤਿਹਾਸ ਸਾਂਝਾ ਕਰਾਂਗੇ। ਇੱਕ ਪਾਸੇ ਆਹ ਤਸਵੀਰ ਦੇ ਵਿੱਚ ਦਰਸਾਇਆ ਹੋਇਆ ਹੈ, ਇੱਕ ਪਾਸੇ ਜਿਹੜੀ ਹੈ ਬ੍ਰਿਟਿਸ਼ ਆਰਮੀ ਹੈ, ਐਂਗਲੋ ਫੌਜ ਹੈ ਤੇ ਇੱਕ ਪਾਸੇ ਖਾਲਸਾ ਫੌਜ ਹੈ। ਕਿੱਦਾਂ ਖਾਲਸਾ ਫੌਜ ਨੂੰ ਉਕਸਾ ਕੇ ਗੱਦਾਰਾਂ ਨੇ ਜਿਹੜਾ ਹੈ ਅੰਗਰੇਜ਼ਾਂ ਦੇ ਨਾਲ ਲੜਾਈ ਕਰਵਾਈ ਤੇ ਖਾਲਸਾ ਰਾਜ ਦਾ ਜਿਹੜਾ ਹੈ ਅੰਤ ਉਸ ਦਿਨ 18 ਦਸੰਬਰ 1845 ਤੋਂ ਸ਼ੁਰੂ ਹੋਇਆ। ਇਹ ਸਾਰਾ ਆਪਾਂ ਇਤਿਹਾਸ ਜਿਹੜਾ ਹੈ ਇਸ ਵੀਡੀਓ ਦੇ ਵਿੱਚ ਸਾਂਝਾ ਕਰਨ ਜਾ ਰਹੇ ਹਾਂ ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਇਹ ਮੈਮੋਰੀਅਲ ਇੱਕ ਪਾਰਕ ਦੇ ਰੂਪ ਦੇ ਵਿੱਚ ਬਣਾਇਆ ਗਿਆ ਹੈ। ਤੁਸੀਂ ਕਦੋਂ ਵੀ ਮੁੱਦਕੀ ਜਦੋਂ ਵੀ ਆਓ ਤਾਂ ਤੁਸੀਂ ਇੱਥੇ ਆ ਕੇ ਇਸ ਚੀਜ਼ ਨੂੰ ਵਿਜ਼ਿਟ ਕਰ ਸਕਦੇ ਹੋ। ਬੈਠਣ ਲਈ ਸੀਟਾਂ ਵੀ ਬਣੀਆਂ ਹੋਈਆਂ, ਪਾਰਕ ਵੀ ਬਣਿਆ ਹੋਇਆ, ਪੂਰਾ ਇਤਿਹਾਸ ਵੀ ਸਾਂਝਾ ਕੀਤਾ ਹੋਇਆ। ਜਿਸ ਨੂੰ ਨਹੀਂ ਪਤਾ ਉਹ ਇੱਥੇ ਆ ਕੇ ਵੀ ਪੜ੍ਹ ਸਕਦਾ। ਚਲੋ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਤੇ ਜਾ ਕੇ ਦਰਸ਼ਨ ਕਰਦੇ ਹਾਂ। ਮੈਮੋਰੀਅਲ ਦੇ ਚਾਰੋਂ ਸਾਈਡਸ ਤੇ ਉਰਦੂ ਦੇ ਵਿੱਚ, ਇੰਗਲਿਸ਼ ਦੇ ਵਿੱਚ, ਹਿੰਦੀ, ਪੰਜਾਬੀ ਦੇ ਵਿੱਚ ਜਿਹੜੀ ਉਹ ਡੇਟ ਮੈਂਸ਼ਨ ਕੀਤੀ ਹੋਈ ਹੈ ਕਿ 18 ਦਸੰਬਰ 1845 ਨੂੰ ਜਿਹੜਾ ਪਹਿਲਾ ਐਂਗਲੋ ਸਿੱਖ ਵਾਰ ਦੀ ਪਹਿਲੀ ਲੜਾਈ ਜਿਹੜੀ ਹੈ ਉਹ ਮੁੱਦਕੀ ਦੀ ਧਰਤੀ ਤੇ ਸ਼ੁਰੂ ਹੋਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਖਾਲਸਾ ਰਾਜ ਕਿੱਦਾਂ ਹੌਲੀ-ਹੌਲੀ ਖਤਮ ਹੋ ਗਿਆ। ਚਲੋ ਚੱਲਦੇ ਹਾਂ ਤੇ ਬਾਕੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਇਹ ਹੈ ਜੀ ਇਤਿਹਾਸਿਕ ਗੁਰੂ ਘਰ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ, ਜਿਹੜਾ ਮੁੱਦਕੀ ਦੀ ਲੜਾਈ ਜਿਹੜੀ ਸਿੱਖਾਂ ਤੇ ਅੰਗਰੇਜ਼ਾਂ ਦੇ ਵਿਚਕਾਰ ਹੋਈ ਸੀ, ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਦੇ ਅੰਦਰ ਤੇ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਣੇ ਆ, ਨਾਲੇ ਸਾਰਾ ਇਤਿਹਾਸ ਸਾਂਝਾ ਕਰਾਂਗੇ। ਜੇਕਰ ਆਪਾਂ ਪਿਛੋਕੜ ਵੱਲ ਝਾਤ ਮਾਰੀਏ ਉਸ ਟਾਈਮ, ਤਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਗੱਲ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਸਾਰਿਆਂ ਦੇ ਨਾਲ, ਆਂਢੀ ਗੁਆਂਢੀ ਰਾਜਿਆਂ ਦੇ ਨਾਲ ਉਹਨਾਂ ਨੇ ਮਿੱਤਰਤਾ ਦੀ ਨੀਤੀ ਅਪਣਾਈ ਹੋਈ ਸੀ। ਤੇ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਅੰਮ੍ਰਿਤਸਰ ਦੀ ਸੰਧੀ ਕੀਤੀ ਸੀ, ਜਿਸ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਸਤਲੁਜ ਤੋਂ ਚੜ੍ਹਦੇ ਵਾਲੇ ਪਾਸੇ ਜਿਹੜਾ ਹੈ ਅੰਗਰੇਜ਼ਾਂ ਦਾ ਰਾਜ ਹੋਏਗਾ ਦਿੱਲੀ ਤੱਕ, ਤੇ ਲਹਿੰਦੇ ਵਾਲੇ ਪਾਸੇ ਅੰਗਰੇਜ਼ਾਂ ਦਾ ਕੋਈ ਜਿਹੜਾ ਹੈ ਦਖਲ ਅੰਦਾਜ਼ੀ ਨਹੀਂ ਹੋਏਗੀ। ਸੋ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦਾ ਵਿਸਤਾਰ ਉਸ ਟਾਈਮ ਕਾਬੁਲ, ਕੰਧਾਰ ਤੱਕ ਕੀਤਾ ਸੀ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ 1839 ਦੇ ਵਿੱਚ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਕਤਲੋਗਾਰਤ ਸ਼ੁਰੂ ਹੋ ਜਾਂਦੀ ਹੈ। ਹਰ ਕੋਈ ਸਿੱਖ ਰਾਜ ਦੀ ਗੱਦੀ ਜਿਹੜੀ ਉਹ ਹਾਸਲ ਕਰਨਾ ਚਾਹੁੰਦਾ ਹੈ ਤੇ ਉਦੋਂ ਅੰਗਰੇਜ਼ ਜਿਹੜੇ ਹੈ ਉਹ ਵੀ ਜਿਹੜੇ ਸਿੱਖ ਮਾਮਲਿਆਂ ਦੇ ਵਿੱਚ ਦਖਲ ਦੇਣਾ ਸ਼ੁਰੂ ਕਰ ਦਿੰਦੇ ਆ। ਉਸ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਜਿਹੜੇ ਗੱਦਾਰ ਸੀਗੇ, ਤੇਜਾ ਸਿੰਘ ਤੇ ਲਾਲ ਸਿੰਘ ਵਰਗੇ, ਉਹਨਾਂ ਨੇ ਖਾਲਸਾ ਫੌਜ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ ਕਿ ਅੰਗਰੇਜ਼ ਆਪਣੇ ਤੇ ਇਸ ਤੋਂ ਪਹਿਲਾਂ ਹਮਲਾ ਕਰਨ, ਆਪਾਂ ਪਹਿਲਾਂ ਹੀ ਅੰਗਰੇਜ਼ਾਂ ਤੇ ਹਮਲਾ ਕਰਕੇ ਜਿਹੜਾ ਹੈ ਉਹਨਾਂ ਨੂੰ ਜਿੱਤ ਲਈਏ, ਦਿੱਲੀ ਤੇ ਕਬਜ਼ਾ ਕਰ ਲਈਏ, ਉਸ ਤੋਂ ਬਾਅਦ ਕਲਕੱਤਾ ਤੇ ਕਬਜ਼ਾ ਕਰਕੇ ਆਪਾਂ ਜਿਹੜਾ ਹੈ ਲੰਡਨ ਤੇ ਜਾ ਕੇ ਆਪਣੀ ਹਕੂਮਤ ਕਾਇਮ ਕਰ ਲਈਏ। ਤੇ ਉੱਧਰੋਂ ਅੰਗਰੇਜ਼ਾਂ ਨੇ ਵੀ ਮੁੱਦਕੀ ਜਿਹੜੀ ਹੈ ਮੇਰਠ ਤੋਂ, ਅੰਬਾਲਾ ਛਾਉਣੀ ਤੋਂ ਤੇ ਲੁਧਿਆਣੇ ਤੋਂ ਫੌਜਾਂ ਜਿਹੜੀਆਂ ਉਹ ਮੰਗਵਾ ਲਈਆਂ। 17 ਦਸੰਬਰ 1845 ਨੂੰ ਫੌਜਾਂ ਜਿਹੜੀਆਂ ਅੰਗਰੇਜ਼ ਫੌਜਾਂ ਸੀਗੀਆਂ, ਉਹ ਮੁੱਦਕੀ ਦੀ ਧਰਤੀ ਤੇ ਆ ਗਈਆਂ ਤੇ ਉੱਧਰੋਂ ਖਾਲਸਾ ਫੌਜ ਨੇ ਵੀ ਸਤਲੁਜ ਦਰਿਆ ਪਾਰ ਕਰਕੇ ਅੱਗੇ ਆ ਗਈ। ਤਾਂ ਖਾਲਸਾ ਫੌਜ ਨੇ, ਕਿਉਂਕਿ ਉਹਨਾਂ ਨੂੰ ਭੜਕਾਇਆ ਹੋਇਆ ਸੀ ਲਾਲ ਸਿੰਘ ਤੇ ਤੇਜਾ ਸਿੰਘ ਨੇ, ਸੋ ਉਹਨਾਂ ਨੇ ਅੰਗਰੇਜ਼ ਫੌਜ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ 18 ਦਸੰਬਰ 1845 ਦੀ ਸ਼ਾਮ ਨੂੰ ਮੁੱਦਕੀ ਦੀ ਲੜਾਈ ਸ਼ੁਰੂ ਹੋਈ। ਅੰਗਰੇਜ਼ਾਂ ਦੀ ਫੌਜ ਤਕਰੀਬਨ 17,000 ਸੀ ਤੇ ਉਹਨਾਂ ਦੇ ਕੋਲ 70 ਦੇ ਕਰੀਬ ਜਿਹੜੀਆਂ ਸੀ ਤੋਪਾਂ ਸੀ ਤੇ ਕਾਫੀ ਜ਼ਿਆਦਾ ਜਿਹੜੀ ਕਤਲੋਗਾਰਤ ਹੋਈ। ਤਕਰੀਬਨ 250 ਦੇ ਕਰੀਬ ਜਿਹੜੀ ਅੰਗਰੇਜ਼ ਫੌਜ ਮਾਰੀ ਗਈ ਤੇ 650 ਦੇ ਕਰੀਬ ਜਿਹੜੇ ਜ਼ਖਮੀ ਹੋਏ ਤੇ ਖਾਲਸਾ ਫੌਜ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰੂ ਘਰ ਬਣਿਆ ਹੋਇਆ ਹੈ। ਆਪਾਂ ਹੁਣ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ। ਚਲੋ ਚੱਲੀਏ।
ਇਹ ਤਾਂ ਸੀ ਮੁੱਦਕੀ ਦੀ ਲੜਾਈ ਦਾ ਇਤਿਹਾਸ, ਜਿਹੜਾ ਪਹਿਲਾ ਐਂਗਲੋ ਸਿੱਖ ਵਾਰ ਸ਼ੁਰੂ ਮੁੱਦਕੀ ਦੀ ਲੜਾਈ ਨਾਲ ਹੋਇਆ ਸੀ। ਤੇ ਹੁਣ ਇਸ ਤੋਂ ਬਾਅਦ ਆਪਾਂ ਫਿਰੋਜ਼ ਸ਼ਾਹ ਦੀ ਲੜਾਈ ਜਿਹੜੀ ਇਸ ਤੋਂ ਬਾਅਦ ਅੱਗੇ ਹੋਈ ਸੀ ਅਗਲੇ ਦਿਨ, ਉਹ ਆਪਾਂ ਸ਼ੇਅਰ ਤੁਹਾਡੇ ਨਾਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਪਰ ਉਸ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ ਤੇ ਇਸ ਇਤਿਹਾਸਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਕਿ ਹਰ ਵੀਵਰਸ ਤੱਕ ਇਹ ਪਹੁੰਚ ਸਕੇ ਤੇ ਉਹਨਾਂ ਨੂੰ ਇਸ ਇਤਿਹਾਸ ਦਾ ਪਤਾ ਲੱਗ ਸਕੇ। ਧੰਨਵਾਦ ਜੀ, ਸ਼ੁਕਰੀਆ ਵੀਡੀਓ ਦੇ ਨਾਲ ਜੁੜਨ ਵਾਸਤੇ।